ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। 22ਵੀਂ ਬਰਸੀ ਨੂੰ ਸਮਰਪਿਤ ਜੋ ਕਿ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਹੈ ਚੱਲ ਰਹੀ ਸੀ, ਬਹੁਤ ਲੰਬੇ ਸਮੇਂ ਤੋਂ ਲੜੀਵਾਰ ਜਿਹੜੇ ਪਾਠ ਚੱਲ ਰਹੇ ਸੀ, ਭੋਗ ਪੈ ਰਹੇ ਸੀਗੇ। ਅੱਜ ਲੋਹੜੀ ਦਾ ਤਿਉਹਾਰ ਆ, ਸੋ ਬਰਸੀ ਦੀਆਂ ਫੁੱਲ ਤਿਆਰੀਆਂ ਦੇ ਵਿੱਚ ਸੰਗਤ ਜੁਟ ਚੁੱਕੀ ਆ। ਤੁਸੀਂ ਲਗਾਤਾਰ ਦੇਖ ਰਹੇ ਹੋ ਲਾਈਵ ਤਸਵੀਰਾਂ। ਸਾਡੇ ਨਾਲ ਸਾਬਕਾ ਸਰਪੰਚ ਪਿੰਡ ਨਾਨੋਵਾਲ ਖੁਰਦ ਤੋਂ ਸਰਦਾਰ ਜਗਤਾਰ ਸਿੰਘ ਦਾਰਾ। ਸੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਬਹੁਤ ਦੂਰੋਂ ਨੇੜਿਓਂ ਅੱਜ ਵੀ ਲੋਹੜੀ ਵਾਲੇ ਦਿਨ ਵੀ ਚੱਲ ਕੇ ਜਿਹੜੇ ਨਤਮਸਤਕ ਹੋਈਆਂ ਨੇ, ਕੀ ਕਹਿਣਾ ਚਾਹੁੰਦੇ ਹੋ? ਕੱਲ ਸੰਤਾਂ ਦੀ ਜਿਹੜੀ ਬਰਸੀ ਆ, 22ਵੀਂ ਬਰਸੀ ਨੂੰ ਸਮਰਪਿਤ।
ਧੰਨ ਧੰਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ 22ਵੀਂ ਬਰਸੀ ਨੂੰ ਸਮਰਪਿਤ ਇਹ ਜੋ ਸਮਾਗਮ ਚੱਲ ਰਹੇ ਨੇ, ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਆ, ਉਹਨਾਂ ਦੇ ਭੋਗ ਕੱਲ ਪੈਣਗੇ ਤੇ ਮਾਘੀ ਵਾਲੇ ਦਿਨ ਜੋ ਕਿ ਸੰਤਾਂ ਦੀ ਬਰਸੀ, 22ਵੀਂ ਬਰਸੀ ਜਿਹੜੀ ਆ ਮਨਾ ਰਹੀਆਂ ਸੰਗਤਾਂ, ਉਹ ਹੁੰਮ ਹੁਮਾ ਕੇ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆ ਰਹੀਆਂ ਨੇ। ਸੰਗਤਾਂ ਨੂੰ ਜੀ ਆਇਆਂ ਆਖਦੇ ਆ, ਧੰਨਵਾਦ ਕਰਦੇ ਆ ਸੰਗਤਾਂ ਦਾ ਕਿ ਸੰਤਾਂ ਨੂੰ ਸਮਰਪਿਤ ਸੰਤਾਂ ਦੇ ਸਥਾਨ ਤੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਆ।
ਸੋ ਜਿਸ ਤਰੀਕੇ ਨਾਲ ਇੱਥੇ ਦੇਖਿਆ ਜਾ ਰਿਹਾ, ਲਗਾਤਾਰ ਗੱਡੀਆਂ ਭਰ ਭਰ ਕੇ ਫਰੂਟ, ਦੇਸੀ ਘਿਓ ਦੇ ਪੀਪੇ ਜਾਂ ਹੋਰ ਵੀ ਜਿਹੜੀਆਂ ਵਸਤੂਆਂ ਕੰਮ ਆਉਣ ਵਾਲੀਆਂ ਜਾਂ ਫਰੂਟ ਦੇ ਤੌਰ 'ਤੇ ਜੇ ਆਪਾਂ ਦੇਖਿਆ ਜਾਏ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਕਿਹਾ ਜੀ, ਸੰਗਤ ਦਾ ਹੜ੍ਹ ਆਇਆ ਹੋਇਆ ਤੇ ਗੁਰੂ ਘਰ 'ਚ ਤੇ ਅਟੁੱਟ ਕੋਈ ਕਹਿ ਹੀ ਨਹੀਂ ਸਕਦੇ ਵੀ ਇੰਨਾ ਕੁ ਪ੍ਰਸ਼ਾਦ ਆ ਰਿਹਾ, ਫਰੂਟ ਦਾ ਪ੍ਰਸ਼ਾਦ ਆ ਰਿਹਾ, ਸਬਜ਼ੀਆਂ ਦੇ ਟਰੱਕ ਆ ਰਹੇ ਆ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ। ਸੰਗਤਾਂ 'ਚ ਇੰਨਾ ਕੁ ਮਤਲਬ ਕਿ ਚਾਅ ਆ ਕਿ ਬਰਸੀ ਨੂੰ ਲੈ ਕੇ ਕਿ ਹਰ ਬੰਦਾ ਹੀ ਸੇਵਾ 'ਚ ਜੁਟਿਆ ਹੋਇਆ। ਸੰਗਤਾਂ ਬਹੁਤ ਹੀ ਤਨ ਮਨ ਧਨ ਨਾਲ ਸੇਵਾ ਕਰ ਰਹੀਆਂ।
ਜਿਵੇਂ ਕਿ ਕੱਲ 22ਵੀਂ ਬਰਸੀ ਹੈ ਜੀ ਸੰਤ ਮਹਾਂਪੁਰਸ਼ਾਂ ਦੀ, ਧੰਨ ਧੰਨ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ। ਪੰਡਾਲ ਜਿਹੜੇ ਬਾਹਰਲੀ ਸਾਈਡ ਜਿਹੜੇ ਸੱਜ ਚੁੱਕੇ ਨੇ, ਲੰਗਰ ਦੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਨੇ, ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤੇ ਨੌਜਵਾਨ ਵੀਰਾਂ ਨੂੰ ਇਹੋ ਬੇਨਤੀ ਕਰਾਂਗਾ ਕਿ ਨਸ਼ਿਆਂ ਨੂੰ ਤਿਆਗ ਕੇ ਸੰਤਾਂ ਮਹਾਂਪੁਰਖਾਂ ਦੇ ਉਪਦੇਸ਼ ਤੇ ਮੰਨੋ ਉਹਨਾਂ ਨੂੰ, ਉਹਨਾਂ ਦੇ ਉਪਦੇਸ਼ ਤੇ ਚੱਲੋ, ਉੱਥੇ ਇੱਥੇ ਆ ਕੇ ਸੰਗਤਾਂ ਦੀ ਸੇਵਾ ਕਰੋ। ਇੱਥੋਂ ਹਰ ਚੀਜ਼, ਹਰ ਫਲ ਮਿਲਦਾ ਸੰਤਾਂ ਦੇ ਤਪ ਸਥਾਨ ਤੋਂ ਹਰ ਚੀਜ਼ ਪ੍ਰਾਪਤ ਹੁੰਦੀ ਹੈ। ਮੈਂ ਨੌਜਵਾਨਾਂ ਨੂੰ ਇਹੋ ਕਹੂੰਗਾ ਕਿ ਵੱਧ ਤੋਂ ਵੱਧ ਸੇਵਾ ਕਰਨ।
ਸੋ ਸਾਡੇ ਨਾਲ ਡਾਕਟਰ ਚਰਨਜੀਤ ਸਿੰਘ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
22ਵੀਂ ਬਰਸੀ ਨੂੰ ਸਮਰਪਿਤ ਸੰਗਤਾਂ ਬਹੁਤ ਹੁੰਮ ਹੁਮਾ ਕੇ ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਦੇ ਤਪ ਸਥਾਨ ਦੇ ਉੱਤੇ ਕੱਲ ਨੂੰ 14 ਜਨਵਰੀ ਨੂੰ, ਜੋ ਕਿ ਪਹਿਲਾਂ ਹੀ ਲਿਖਾਇਆ ਹੋਇਆ ਹੈ ਵੀ 14 ਜਨਵਰੀ ਨੂੰ ਅਸੀਂ ਬਰਸੀ ਮਨਾਵਾਂਗੇ, ਸ਼ੁਰੂ ਤੋਂ ਲੈ ਕੇ ਹੁਣ 22ਵੀਂ ਬਰਸੀ ਕੱਲ੍ਹ ਮਨਾ ਰਹੀ ਹੈ ਸੰਗਤ। ਸੰਗਤ ਦਾ ਬਹੁਤ ਹੀ ਉਪਰਾਲਾ ਹੈ। ਪਹਿਲਾਂ ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਲੰਗਰ ਹਾਲ ਤਿਆਰ ਕੀਤਾ ਹੈ। ਉਦੋਂ ਬਾਅਦ 'ਚ ਗੁਰਦੁਆਰਾ ਸਾਹਿਬ, ਜਿੱਥੇ ਕਿ ਉਹਨਾਂ ਦਾ ਬਰਸੀ ਦਾ ਪਹਿਲਾ ਪਾਠ ਅਖੰਡ ਪਾਠ ਸਾਹਿਬ ਰਖਾਇਆ ਹੈ, ਉਹਦੀ ਤਿਆਰੀ ਹੋਈ ਹੈ ਕੱਲ੍ਹ। ਸੋ ਇਸੇ ਖੁਸ਼ੀ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ। ਕੱਲ੍ਹ ਦਾ ਦਿਹਾੜਾ ਸੰਗਤ ਦਾ ਸਾਲ ਦਾ ਮਨਾਇਆ ਹੋਇਆ ਹੈ। ਹਰ ਸਾਲ ਮਨਾਉਂਦੀ ਹੈ, ਆਪਣੇ ਇਲਾਕੇ ਦੀ ਨਹੀਂ, ਸਾਰਿਆਂ ਇਲਾਕਿਆਂ ਤੋਂ ਸੰਗਤ ਆਉਂਦੀ ਹੈ। ਰਸਤਾਂ ਦਾ ਹੜ੍ਹ ਆਇਆ ਹੋਇਆ ਹੈ, ਸੰਗਤ ਦਾ ਵੀ ਹੜ੍ਹ ਆਉਂਦਾ ਹੈ। ਇਸੇ ਤਰ੍ਹਾਂ ਹੀ ਅੱਜ ਹੀ ਬਹੁਤ ਜ਼ਿਆਦਾ ਜਲੇਬੀਆਂ ਦਾ ਲੰਗਰ, ਪਕੌੜੇ ਸੁਬਾਹ ਤੋਂ ਚੱਲ ਰਹੇ ਹਨ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ। ਸੋ ਮੈਂ ਸਾਰੀ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ ਅਪੀਲ ਕਰਦਾ ਕਿ ਕੱਲ੍ਹ ਨੂੰ ਹੁੰਮ ਹੁਮਾ ਕੇ ਸੰਗਤਾਂ ਦੀ ਆਓ, ਪਹੁੰਚੋ ਤੇ ਸੰਗਤ ਆਪਣਾ ਲਾਹਾ ਲੈਣ ਸੰਤਾਂ ਦੀ ਬਰਸੀ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।